ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਪੁਲਿਸ ਦੇ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਵੱਡੀ ਕਾਰਵਾਈ ਕੀਤੀ ਗਈ ਹੈ। ਦਰਅਸਲ ਸੀਆਈਏ ਵਨ ਦੀ ਟੀਮ ਦੇ ਵੱਲੋਂ ਚਾਰ ਦੋਸ਼ੀ ਜਿਹੜੇ ਨੇ ਉਹ ਗ੍ਰਿਫਤਾਰ ਕੀਤੇ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਇਹ ਨਸ਼ਾ ਤਸਕਰੀ, ਸ਼ਰਾਬ ਦੀ ਤਸਕਰੀ ਤੇ ਇਸ ਦੇ ਨਾਲ ਹੀ ਵਾਹਨ ਚੋਰੀ ਕਰਨ ਦੇ ਕਈ ਮਾਮਲਿਆਂ ਦੇ ਵਿੱਚ ਸ਼ਾਮਲ ਨੇ। ਇਹਨਾਂ ਦੇ ਕੋਲੋਂ ਬਾਈ ਮੋਟਰਸਾਈਕਲ ਜੋ ਕਿ ਵੱਖ-ਵੱਖ ਕੰਪਨੀਆਂ ਦੇ ਨੇ ਉਹ ਬਰਾਮਦ ਕੀਤੇ ਗਏ ਨੇ। ਤਾਂ ਪੁਲਿਸ ਦੇ ਵੱਲੋਂ ਇਸ ਬਾਬਤ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਜਿਹੜੇ ਦੋਸ਼ੀ ਨੇ ਇਹਨਾਂ ਵੱਲੋਂ ਸ਼ਰਾਬ ਦੀ ਤਸਕਰੀ ਦੇ ਲਈ ਅਜਿਹੇ ਜਿਹੜੇ ਵਾਹਨ ਨੇ ਉਹ ਚੋਰੀ ਕੀਤੇ ਜਾਂਦੇ ਸਨ ਤੇ ਵਰਤੇ ਜਾਂਦੇ ਸਨ, ਬਾਅਦ ਦੇ ਵਿੱਚ ਉਹਨਾਂ ਨੂੰ ਸਸਤੇ ਰੇਟਾਂ ਦੇ ਵਿੱਚ ਉਹਨਾਂ ਵੱਲੋਂ ਵੇਚ ਦਿੱਤਾ ਜਾਂਦਾ ਸੀ। ਤੇ ਇਹਨਾਂ ਤੇ ਪਹਿਲਾਂ ਵੀ ਦੱਸਿਆ ਜਾ ਰਿਹਾ ਕਿ ਸ਼ਰਾਬ ਤਸਕਰੀ ਦੇ ਕਈ ਮਾਮਲੇ ਦਰਜ ਨੇ। ਇਸ ਬਾਬਤ ਜਾਣਕਾਰੀ ਦਿੰਦਿਆਂ ਡੀਐਸਪੀ ਡੀ ਰਜੇਸ਼ ਸ਼ਰਮਾ, ਜਿਨ੍ਹਾਂ ਦਾ ਕਹਿਣਾ ਹੈ ਕਿ ਚਾਰੇ ਦੋਸ਼ੀ ਜਿਹੜੇ ਨੇ ਗ੍ਰਿਫਤਾਰ ਕਰ ਲਏ ਗਏ ਨੇ, ਜਿਨ੍ਹਾਂ ਦੀ ਪਛਾਣ ਹੋ ਚੁੱਕੀ ਹੈ ਤੇ ਅਗਲੀ ਕਾਰਵਾਈ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ।
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਮੈਡਮ ਅਮਨੀਤ ਕੌਂਡਲ ਜੀ ਨੇ ਇੱਕ ਵਿਸ਼ੇਸ਼ ਮੁਹਿੰਮ ਚਲਾਈ ਹੈ, ਜਿਵੇਂ ਨਸ਼ੇ ਤਸਕਰਾਂ ਵਿਰੁੱਧ ਅਤੇ ਮਾੜੇ ਅਨਸਰਾਂ ਵਿਰੁੱਧ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਜੁਰਮ ਕਰਦੇ ਆ, ਉਹਦੇ ਤਹਿਤ ਕਾਰਵਾਈ ਕਰਦੇ ਹੋਏ ਸੀ ਆਈ ਏ ਵਨ ਬਠਿੰਡਾ ਦੇ ਇੰਚਾਰਜ ਇੰਸਪੈਕਟਰ ਕਰਨਦੀਪ ਸਿੰਘ ਅਤੇ ਇਹਨਾਂ ਦੀ ਟੀਮ ਨੇ ਇੱਕ ਚਾਰ ਬੰਦਿਆਂ ਦਾ ਗਰੋਹ ਫੜਿਆ ਵਾ, ਜਿਨ੍ਹਾਂ ਦਾ ਪਿਛੋਕੜ ਪਹਿਲਾਂ ਵੀ ਪਰਚੇ ਦਰਜ ਨੇ, ਸ਼ਰਾਬ ਦੇ ਦਰਜ ਨੇ ਅਤੇ ਹੋਰ ਐਨ ਡੀ ਪੀ ਐਸ ਦੇ ਵੀ ਦਰਜ ਨੇ। ਇਹਨਾਂ ਨੂੰ ਕਾਬੂ ਕਰਕੇ ਇਹਨਾਂ ਦੇ ਵਿਰੁੱਧ ਮੁਕੱਦਮਾ ਨੰਬਰ ਇੱਕ ਸੌ ਦੋ ਮਿਤੀ ਦੋ ਨੌ ਚੌਵੀ ਨੂੰ ਥਾਣੇ ਨਥਾਣਾ ਵਿੱਚ ਕੇਸ ਦਰਜ ਕੀਤਾ ਗਿਆ ਵਾ। ਇਹਨਾਂ ਕੋਲੋਂ ਹੁਣ ਤੱਕ ਬਾਈ ਮੋਟਰਸਾਈਕਲ ਵੱਖ-ਵੱਖ ਕੰਪਨੀਆਂ ਦੇ ਬਰਾਮਦ ਹੋ ਚੁੱਕੇ ਨੇ। ਇਹ ਜਿਹੜੇ ਮੋਟਰਸਾਈਕਲ ਨੇ ਇਹ ਬਠਿੰਡੇ ਸ਼ਹਿਰ ਤੋਂ, ਬਰਨਾਲੇ ਤੋਂ, ਭੁੱਚੋ ਏਰੀਏ 'ਚੋਂ ਚੋਰੀ ਹੋਏ ਹੋਏ ਨੇ। ਕੁਛ ਇੱਕ ਦੇ ਨੰਬਰ ਚੇਂਜ ਕੀਤੇ ਹੋਏ ਨੇ, ਉਹਨਾਂ ਦੀ ਡਿਟੇਲ ਅਸੀਂ ਤੁਹਾਨੂੰ ਦੇ ਦਾਂਗੇ, ਕਿਉਂਕਿ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਪਤਾ ਲੱਗੂਗਾ, ਪਛਾਣ ਆ ਜਾਊਗੀ। ਕੁਛ ਅਸੀਂ ਏਜੰਸੀਆਂ ਰਾਹੀਂ ਵੀ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਇਹ ਸਿਰੇ ਲੱਗ ਜਾਊ।
ਜੇਕਰ ਤੁਸੀਂ ਗੱਲ ਕਰ ਰਹੇ ਹੋ, ਇਹ ਜਿਹੜੇ ਚਾਰ ਨੇ, ਇਹਨਾਂ ਦੇ ਆਪਸ ਵਿੱਚ ਰਿਸ਼ਤੇ ਕੀ ਹੈ, ਕੀ ਕੰਮ ਕਰਦੇ ਨੇ?
ਇਹ ਜੁਰਮ ਕਰਨ ਦੇ ਆਦੀ ਨੇ। ਜਿਵੇਂ ਦੋਸ਼ੀ ਬਲਵਿੰਦਰ ਸਿੰਘ ਗੁਰੀ ਆ, ਠੋਲੀਵਾਲ ਦਾ ਰਹਿਣ ਵਾਲਾ ਵਾ, ਇਹਦੇ ਵਿਰੁੱਧ ਸ਼ਰਾਬ ਦਾ ਮੁਕੱਦਮਾ ਦਰਜ ਹੈ ਪਹਿਲੇ। ਇੱਕ ਰਕੇਸ਼ ਕੁਮਾਰ ਉਰਫ ਨੰਨਾ ਵਾ, ਇਹਦੇ ਵਿਰੁੱਧ ਪਹਿਲਾਂ ਛੇ ਮੁਕੱਦਮੇ ਦਰਜ ਨੇ, ਤਿੰਨ ਸ਼ਰਾਬ ਦੇ ਨੇ, ਤਿੰਨ ਐਨ ਡੀ ਪੀ ਐਸ ਦੇ ਨੇ, ਅਤੇ ਸੱਤਵਾਂ ਹੁਣ ਆਇਆ ਜਿਹੜਾ ਆਪਾਂ ਮੋਟਰਸਾਈਕਲ ਚੋਰੀ ਦਾ ਦਰਜ ਕੀਤਾ ਵਾ।
ਮੋਟਰਸਾਈਕਲ ਚੋਰੀ ਕਰਨ ਤੋਂ ਬਾਅਦ ਕਰਦੇ ਕੀ ਸੀ? ਮੋਟਰਸਾਈਕਲ ਕਰਦੇ ਸੀ, ਵੇਚਦੇ ਸੀ?
ਕੁਛ ਸਮਾਨ ਕਰ ਦਿੰਦੇ ਸੀ, ਕੁਛ ਇਹ ਜਿਹੜਾ ਤਸਕਰੀ ਕਰਦੇ ਆ, ਜਿਵੇਂ ਸ਼ਰਾਬ ਦਾ ਕਾਰੋਬਾਰ ਕਰਦੇ ਆ, ਉਹਦੇ ਲਈ ਇਸਤੇਮਾਲ ਕਰਦੇ ਆ। ਆਮ ਭੋਲੇ ਭਾਲੇ ਲੋਕਾਂ ਨੂੰ ਮਤਲਬ ਦੱਸ ਕੇ ਵੀ ਇਹ ਸਸਤਾ ਮੋਟਰਸਾਈਕਲ ਆ, ਅਤੇ ਉਹ ਵੇਚਣ ਦੀ ਕੋਸ਼ਿਸ਼ 'ਚ ਆ।
ਜ਼ਿਆਦਾਤਰ ਕਿਹੜੇ ਮੋਟਰਸਾਈਕਲ ਹੈ ਜੀ?
ਇਹ ਹੀਰੋ ਹੋਂਡਾ ਸਪਲੈਂਡਰ ਮੈਕਸਿਮਮ ਉਹ ਆ।
ਸਰ, ਗੱਲ ਕਰੀਏ ਇਹਨਾਂ 'ਚੋਂ ਕੋਈ ਨਸ਼ੇ ਦਾ ਵੀ ਆਦੀ ਹੈ, ਜਿਸ ਤਰ੍ਹਾਂ ਐਡੀ ਵੱਡੀ ਗਿਣਤੀ ਦੇ ਵਿੱਚ ਮੋਟਰਸਾਈਕਲ ਮਿਲੇ?
ਉਹ ਇਹਨਾਂ ਦਾ ਅਸੀਂ ਮੈਡੀਕਲ ਕਰਾ ਰਹੇ ਹਾਂ ਜੀ, ਚੈੱਕ ਕਰ ਰਹੇ ਹਾਂ, ਇਹਨਾਂ ਦਾ ਬੈਕਗਰਾਊਂਡ ਵੀ ਚੈੱਕ ਕਰਾ ਰਹੇ ਹਾਂ। ਹੋਰ
ਕਿੰਨੀ ਕੁ ਉਮਰ ਹੈ ਜੀ, ਆਪਸ ਵਿੱਚ ਰਿਸ਼ਤਾ ਕੀ ਹੈ ਇਹਨਾਂ ਦਾ, ਦੋਸਤ ਨੇ ਜਾਂ ਕੋਈ ਰਿਸ਼ਤੇਦਾਰ ਨੇ ਜਾਂ ਕੀ?
ਇਹ ਇੱਕ ਦੂਜੇ ਦੇ ਜਾਣਕਾਰ ਨੇ। ਜਿਹੜਾ ਹੁਣ ਇਹਨਾਂ ਚੋਂ ਸੁਖਵਿੰਦਰ ਕੁਮਾਰ ਉਰਫ ਸ਼ਰਮਾ ਪੁੱਤਰ ਵਿਸ਼ਨੂੰ ਦੱਤ, ਇਹਦੀ ਉਮਰ ਕਰੀਬ ਪੰਜਾਹ ਸਾਲ ਆ। ਜਿਹੜੇ ਦੂਜੇ ਆ ਉਹ ਤੇਈ ਚੌਵੀ ਸਾਲ ਤੋਂ ਲੈ ਕੇ ਚੌਂਤੀ ਸਾਲ ਤੱਕ ਦੇ ਨੇ ਤਿੰਨ।
ਗਰੋਹ ਦਾ ਮੁਖੀ ਕੌਣ ਹੈ?
ਰਕੇਸ਼ ਕੁਮਾਰ ਉਰਫ ਨੰਨਾ, ਜਿਹਦੇ 'ਤੇ ਪਹਿਲਾਂ ਛੇ ਮੁਕੱਦਮੇ ਦਰਜ ਨੇ।
ਸਰ, ਜ਼ਿਆਦਾਤਰ ਕਿਹੜੇ ਕਿਹੜੇ ਏਰੀਏ ਦੇ ਮੋਟਰਸਾਈਕਲ ਹੈ? ਜੇ ਮੰਨ ਲਓ ਪੰਜਾਬ ਦੀ ਜਾਂ ਵੱਖ-ਵੱਖ ਏਰੀਏ ਦੇ?
ਆਪਣੇ ਬਠਿੰਡੇ, ਪੁੱਚੋ ਦੇ, ਰਾਮਪੁਰਾ ਫੂਲ ਅਤੇ ਬਰਨਾਲੇ ਦੇ ਤਿੰਨ।
ਬਠਿੰਡੇ ਜ਼ਿਆਦਾ। ਸਰ, ਜੋ ਮੋਟਰਸਾਈਕਲ ਮਿਲੇ ਆ, ਇੱਕੋ ਜਗ੍ਹਾ ਤੋਂ ਸਾਰੇ ਮਿਲੇ ਆ ਕਿ ਅਲੱਗ-ਅਲੱਗ ਜਗ੍ਹਾ ਤੋਂ?
ਨਹੀਂ, ਇਹ ਵੱਖਰੀ ਵੱਖਰੀ ਜਗ੍ਹਾ ਬਰਾਮਦਗੀ ਹੋਈ ਹੈ।
ਕੁਝ ਵੇਚੇ ਵੀ ਗਏ ਸੀ?
ਉਹ ਅਸੀਂ ਕਰ ਰਹੇ ਹਾਂ। ਉਹ ਕਿੱਥੇ ਕਿੱਥੇ ਕਿਹਨੂੰ ਕਿਹਨੂੰ ਵੇਚੇ ਆ, ਉਹ ਅਸੀਂ ਤਸਦੀਕ ਕਰ ਰਹੇ ਹਾਂ। ਮਤਲਬ ਇਹ ਸਾਡੀ ਮਾਤਰਾ ਹੋਰ ਵਧੂਗੀ, ਮੋਟਰਸਾਈਕਲ ਦੀ ਬਰਾਮਦਗੀ ਵਧੂਗੀ ਵੀ ਕਿੱਥੋਂ ਕਿੱਥੋਂ ਕਿਵੇਂ।
ਜਿਸ ਤਰ੍ਹਾਂ ਨੰਬਰਾਂ ਦੀ ਗੱਲ ਕੀਤੀ ਹੈ ਤੁਸੀਂ, ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਨੰਬਰ ਤੁਸੀਂ ਦਿਓਗੇ?
ਪਬਲਿਕ ਨੂੰ ਅਸੀਂ ਤੁਹਾਡੇ ਰਾਹੀਂ ਵੀਡੀਓ ਕਰਾਂਗੇ, ਲਿਸਟ ਵੀ ਇਹੀ ਦੇਵਾਂਗੇ। ਇਹ ਲਿਸਟ ਆ, ਇਹਦੇ ਵਿੱਚ ਟੋਟਲ ਉਹਦੇ ਜਿਹੜੇ ਨੰਬਰ ਲੱਗੇ, ਇੰਜਨ ਨੰਬਰ ਪਚਾਸੀ ਨੰਬਰ ਆ। ਅਸੀਂ ਜਿਹੜੀ ਕੰਪਨੀ ਦਾ ਹੈਗਾ, ਜਿਵੇਂ ਸਪਲੈਂਡਰ ਹੀਰੋ ਹਾਂਡਾ ਜਾਂ ਪਲੈਟੀਨਾ, ਉਹ ਕੰਪਨੀ ਨੂੰ ਦੇ ਕੇ ਕੋਸ਼ਿਸ਼ ਕਰਾਂਗੇ ਵੀ ਉਹ ਏਜੰਸੀ ਵਾਲੇ ਸਾਨੂੰ ਦੱਸਣ ਵੀ ਇਹ ਵਹੀਕਲ ਕਿਹਨੂੰ ਇਸ਼ੂ ਹੋਇਆ ਜਾਂ ਕਿਹੜੀ ਏਜੰਸੀ ਨੂੰ ਕਿਵੇਂ ਵਿਕਿਆ ਹੈ।
ਕੋਈ ਪਾਰਟਸ ਵੀ ਬਰਾਮਦ ਹੋਇਆ ਖੁੱਲ੍ਹੇ ਹੋਏ ਜਾਂ ਕੰਪਲੀਟ ਹੀ ਮੋਟਰਸਾਈਕਲ?
ਕੁਛ ਕੁ ਦਾ ਸਮਾਨ ਇਹਦਾ ਹੈਗਾ, ਜਿਵੇਂ ਟਾਪੇ ਟੂਪੇ ਮੂਹਰੇ ਮਡਗਾਰਡ ਵਗੈਰਾ ਚੇਂਜ ਕੀਤੇ, ਬੈਟਰੀ ਬੂਟਰੀਆਂ ਕੱਢੀਆਂ ਹੋਈਆਂ ਨੇ, ਉਹ ਹੈਗੇ।
ਜਿਨ੍ਹਾਂ ਲੋਕਾਂ ਨੇ ਪਰਚੇਜ਼ ਕੀਤੇ ਜਾਂ ਜਿਨ੍ਹਾਂ ਨੇ ਪਾਰਟਸ ਪਰਚੇਜ਼ ਕੀਤੇ ਆ, ਉਹਨਾਂ ਖਿਲਾਫ ਕੀ ਕਾਰਵਾਈ?
ਉਹਨਾਂ 'ਤੇ ਬਣਦੀ ਕਾਨੂੰਨੀ ਕਾਰਵਾਈ ਹੈ। ਉਹ 'ਚ ਦੋ ਤਰ੍ਹਾਂ ਦੇ ਤਰੀਕਾ ਵਾ। ਇੱਕ ਤਾਂ ਜਿਹੜਾ ਵਾਰ-ਵਾਰ ਚੋਰੀ ਦਾ ਸਮਾਨ ਲੈਣ ਦਾ ਆਦੀ ਆ, ਉਹ ਵੱਖਰੀ ਉਹਦੇ ਸਖਤ ਕਾਰਵਾਈ ਹੋਊਗੀ। ਇੱਕ ਉਹ ਦੇਖਾਂਗੇ ਪੜਤਾਲ ਤਫਤੀਸ਼ ਦੌਰਾਨ ਵੀ ਇਹ ਕੀ ਉਹਨੂੰ ਚੋਰੀ ਦਾ ਕਹਿ ਕੇ ਵੇਚਿਆ ਗਿਆ ਜਾਂ ਆਮ ਬੰਦਾ ਹੀ ਉਹਨੂੰ ਸਸਤਾ ਕਹਿ ਕੇ, ਉਹਦੀ ਮਜਬੂਰੀ ਸੀ ਵੀ ਉਹਨੂੰ ਲੋੜ ਸੀ, ਸਸਤਾ ਕਹਿ ਕੇ ਲੈ ਲਿਆ। ਇਹ ਤਫਤੀਸ਼ ਦੌਰਾਨ ਵੈਰੀਫਾਈ ਕਰਾਂਗੇ ਅਤੇ ਉਹੋ ਜਿਹੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।